ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਦੀ ਅਪਰੰਪਾਰ ਰਹਿਮਤ ਅਤੇ ਬਖਸ਼ਿਸ਼ ਹੈ। ਅੱਜ ਲਾਈਫ ਲਾਈਨ ਫਾਊਂਡੇਸ਼ਨ ਵੱਲੋਂ 22ਵਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ, ਜਿੱਥੇ ਅਸੀਂ ਸਾਲ ਦੇ ਵਿੱਚ ਦੋ ਵਾਰੀ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਸੇਵਾ ਲੈਂਦੇ ਨੇ। ਉਹਦੇ ਨਾਲ ਨਾਲ ਐਤਕੀ ਡੈਂਟਲ ਤੇ ਆਈਜ਼ ਦਾ ਵੀ ਜਿਹੜਾ ਹੈ ਉਹ ਕੈਂਪ ਲਗਾਇਆ ਗਿਆ ਹੈ। ਨੇਤਰਦਾਨ ਮਹਾਦਾਨ, ਰਕਤਦਾਨ ਮਹਾਦਾਨ, ਇਹ ਜਿਹੜੇ ਸਲੋਗਨ ਬਣੇ ਹੋਏ ਨੇ, ਇਹ ਵਾਕਈ ਬੜੇ ਸੱਚ ਨੇ। ਜਿਸ ਵੇਲੇ ਕਿਸੇ ਨੂੰ ਖੂਨ ਦੀ ਬੂੰਦ ਦੀ ਲੋੜ ਪੈਂਦੀ ਹੈ, ਉਸ ਵੇਲੇ ਪਤਾ ਲੱਗਦਾ ਹੈ ਇਹ ਕੈਂਪ ਜਿਹੜੇ ਲਾਏ ਹੋਏ ਕਿੰਨੇ ਸਫਲੇ ਹੁੰਦੇ ਨੇ। ਸਾਡੇ ਕੋਲੋਂ ਬਲੱਡ ਦੀ ਲੋੜ ਵਾਸਤੇ ਬੜੀ ਦੂਰੋਂ ਦੂਰੋਂ, ਬਾਹਰ ਸ਼ਹਿਰਾਂ ਤੋਂ ਵੀ ਜਿਹੜੇ ਉਹ ਲੋਕੀ ਅਪਰੋਚ ਕਰਦੇ ਨੇ ਤੇ ਸਤਿਗੁਰ ਦੀ ਬੜੀ ਬਖਸ਼ਿਸ਼ ਰਹਿੰਦੀ ਹੈ। ਜਿਹੜੇ ਲੋਕਾਂ ਨੂੰ ਬਲੱਡ ਦੀ ਲੋੜ ਹੁੰਦੀ ਹੈ, ਉਹ ਲਾਈਫ ਲਾਈਨ ਫਾਊਂਡੇਸ਼ਨ ਨਾਲ ਅਪਰੋਚ ਕਰਦੇ ਨੇ ਤੇ ਅਸੀਂ ਉਹਨਾਂ ਨੂੰ ਬਲੱਡ ਮੁਹੱਈਆ ਕਰਵਾਉਂਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਹੈ। ਜਿੱਥੇ ਅੱਜ ਨੌਜਵਾਨਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਹੈ, ਉਹਦੇ ਨਾਲ ਨਾਲ ਸਾਡੇ ਕੋਲ ਲੇਡੀਜ਼ ਨੇ ਵੀ ਆ ਕੇ ਬਲੱਡ ਡੋਨੇਟ ਕੀਤਾ। ਬੜੇ ਕਮਾਲ ਦੀ ਗੱਲ ਹੈ, ਉਹਨਾਂ ਦੇ ਅੰਦਰ ਇਹ ਉਤਸ਼ਾਹ ਵੇਖਣ ਵਾਲਾ ਸੀ ਤੇ ਉਹਨਾਂ ਤੋਂ ਪ੍ਰੇਰਿਤ ਹੋ ਕੇ ਕਈ ਨੌਜਵਾਨ ਵੀ ਸਾਡੇ ਕੋਲ ਆਏ, ਬੱਚੇ ਨਾਲ ਹੀ ਸਕੂਲ ਹੈ, ਉਹ ਵੀ ਆਏ, ਉਹ ਬਲੱਡ ਡੋਨੇਟ ਕਰਨ ਵਾਸਤੇ। ਉਹਨਾਂ ਫਿਰ ਡਾਕਟਰ ਕੋਲੋਂ ਸਲਾਹ ਲੈ ਕੇ ਉਹਨਾਂ ਨੂੰ ਸਾਰੀ ਜਿਹੜੀ ਹੈ ਅੱਗੇ ਦੀ ਕਾਰਵਾਈ ਦੱਸੀ ਗਈ। ਤੇ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜੀਓ, ਤੁਸੀਂ ਇਹ ਸੇਵਾ ਸਾਡੇ ਪਾਸੋਂ ਲਈ ਹੈ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਅੰਦਰ ਇਹ ਕੈਂਪ ਮਨੁੱਖਤਾ ਦੀ ਸੇਵਾ ਲਈ ਸਾਡੇ ਪਾਸੋਂ ਲਗਵਾਉਂਦੇ ਰਹਿਣਾ, ਤਾਂ ਕਿ ਮਨੁੱਖਤਾ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਸਰ, ਸਵੇਰ ਦੇ ਕਿੰਨੇ ਲੋਕ ਹੁਣ ਤੱਕ ਖੂਨਦਾਨ ਕਰ ਚੁੱਕੇ ਤੇ ਕਿੰਨੇ ਵਜੇ ਤੱਕ ਕੈਂਪ?
ਕੈਂਪ ਸਾਡਾ ਜੀ 4:30, 5 ਵਜੇ ਤੱਕ ਕੈਂਪ ਚੱਲੇਗਾ ਜੀ, ਔਰ ਤਕਰੀਬਨ ਸਵੇਰ ਦੇ ਜਿਹੜੇ 250 ਤੋਂ ਪਲੱਸ ਜਿਹੜੇ ਮੈਂਬਰ ਨੇ, ਉਹ ਸਾਡੇ ਕੋਲ ਬਲੱਡ ਡੋਨੇਟ ਕਰ ਚੁੱਕੇ ਨੇ।
ਟੀਮਾਂ ਕਿਹੜੇ ਹਸਪੀਟਲੋਂ ਆਈਆਂ ਹੋਈਆਂ? ਟੀਮਾਂ ਕਿਹੜੇ ਹਸਪੀਟਲ?
ਟੀਮਾਂ ਜੀ ਡੀਐਮਸੀ ਤੋਂ ਆਈ ਹੈ, ਓਸਵਾਲ ਤੋਂ ਆਈ ਹੈ, ਤਿੰਨ ਚਾਰ ਜਗ੍ਹਾ ਤੋਂ ਟੀਮਾਂ ਸਾਡੇ ਕੋਲ ਪਹੁੰਚੀਆਂ ਹੋਈਆਂ ਨੇ। ਦੀਪ ਹਸਪੀਟਲ ਤੋਂ ਵੀ ਟੀਮ ਸਾਡੇ ਕੋਲ ਪਹੁੰਚੀ ਹੈ।
ਸਰ, ਜਿਵੇਂ ਹੁਣ ਖੂਨ ਤੁਸੀਂ ਕੈਂਪ ਲਗਾ ਕੇ ਇਕੱਠਾ ਕਰਕੇ ਬਲੱਡ ਬੈਂਕਾਂ ਦੇ ਵਿੱਚ ਦੇ ਰਹੇ ਆ, ਅਗਰ ਕਿਸੇ ਨੂੰ ਗਰੀਬ ਪਰਿਵਾਰ ਨੂੰ ਜਾਂ ਜ਼ਰੂਰਤਮੰਦ ਪਰਿਵਾਰ ਨੂੰ ਲੋੜ ਪੈ ਜਾਂਦੀ ਆ, ਤੁਹਾਡੇ ਤੱਕ ਕਿੱਦਾਂ ਪਹੁੰਚ ਕਰੇ?
ਸਾਡੇ ਹੈਲਪਲਾਈਨ ਨੰਬਰ ਹੈਗੇ ਜੀ, ਸਾਡੇ ਪ੍ਰਧਾਨ ਜੀ ਦਾ ਨੰਬਰ ਹੈ।
ਕਿੰਨੇ ਨੰਬਰ ਨੇ, ਇੱਕ ਵਾਰੀ ਜਾਣਕਾਰੀ ਦੇ ਵਿੱਚ ਦੇ ਦਿਓ।
ਕਾਫੀ ਨੰਬਰ ਨੇ ਜਿਹੜੇ ਅਸੀਂ ਹਾਈਲਾਈਟ ਲਾਈਫ ਲਾਈਨ ਫਾਊਂਡੇਸ਼ਨ ਹੈ, ਆਨਲਾਈਨ ਵੀ ਨੰਬਰ ਹੈਗੇ, ਫੇਸਬੁੱਕ ਤੇ ਨੰਬਰ ਨੇ, YouTube ਤੇ ਨੰਬਰ ਹੈ, ਲਾਈਫ ਲਾਈਨ ਦਾ ਪਰਸਨਲ ਨੰਬਰ ਹੈਗੇ, ਲੈਂਡਲਾਈਨ ਨੰਬਰ ਹੈਗੇ, ਉੱਥੇ ਕੰਟੈਕਟ ਕਰਕੇ ਸਾਡੇ ਕੋਲੋਂ ਕੂਪਨ ਜਿਹੜੇ ਉਹ ਲਏ ਜਾ ਸਕਦੇ ਨੇ।
ਲਾਈਫ ਲਾਈਨ ਸਾਡੇ ਲੈਂਡਲਾਈਨ ਨੰਬਰਸ ਵੀ ਤੇ ਕੰਟੈਕਟ ਕਰ ਸਕਦੇ।
ਕਈ ਵਾਰੀ ਕਈ ਜਗ੍ਹਾ 'ਤੇ ਬਲੱਡ ਦੀ ਲੋੜ ਪਈ ਆ ਅਤੇ ਅਸੀਂ ਫੋਨ ਕੀਤਾ ਜਾਂ ਸਾਡੇ ਨਾਲਦਿਆਂ ਨੇ, ਉਹ ਕਹਿੰਦੇ ਪਹਿਲਾਂ ਆਪਣਾ ਬੰਦਾ ਇੱਕ ਭੇਜੋ ਵੀ ਫਿਰ ਖੂਨ ਮਿਲੇਗਾ, ਇੱਦਾਂ ਦੀ ਤਾਂ ਨਹੀਂ ਗੱਲ ਹੋਈ?
ਨਹੀਂ, ਇੱਦਾਂ ਦੀ ਕੋਈ ਨਹੀਂ ਹੈ ਜੀ। ਸਾਡੇ ਕੋਲ ਤਾਂ ਡਾਕਟਰ ਦੀ ਸਲਿੱਪ ਆਉਣੀ ਚਾਹੀਦੀ ਹੈ, ਉਹਦੇ ਉੱਪਰ ਮੈਂਸ਼ਨ ਹੋਣਾ ਚਾਹੀਦਾ ਬਈ ਇਹ ਬਲੱਡ ਚਾਹੀਦਾ ਹੈਗਾ। ਕਿਸੇ ਗਲਤ ਹੱਥਾਂ 'ਚ ਚੀਜ਼ ਮਿਸਯੂਜ਼ ਨਾ ਹੋਵੇ, ਉਹਦੇ ਕਰਕੇ ਅਸੀਂ ਕੂਪਨ ਸਿਸਟਮ ਰੱਖਿਆ ਹੋਇਆ। ਉਹ ਕੂਪਨ ਜਿਹੜਾ ਅਸੀਂ ਸਾਡੇ ਕੋਲ ਆ ਕੇ ਵੀ ਲਿਆ ਜਾ ਸਕਦਾ ਔਰ ਅਸੀਂ ਉੱਥੇ ਵੀ ਭੇਜ ਦਿੰਦੇ ਹਾਂ ਜਿੱਥੇ ਲੋੜ ਹੁੰਦੀ ਹੈ।
ਅੱਛਾ ਜੀ, ਜਿਹਨਾਂ ਨੇ ਖੂਨ ਦਿੱਤਾ ਉਹਨਾਂ ਨੂੰ ਕਿ ਇੱਕ ਹੋਰ ਕੋਈ ਵੀ ਜ਼ਰੂਰਤਮੰਦ ਵੀ ਲਿਆ
ਮੈਡੀਕਲ
ਕੋਈ ਵੀ ਜਿਹੜਾ ਵੀ
ਸਕਦਾ?
ਆਈਡੀ ਨੰਬਰ ਥੋੜਾ ਜਿਹੜਾ ਹੈ ਜਸਟੀਫਾਈ ਹੋਣਾ ਚਾਹੀਦਾ ਜੀ।
ਐਨੀਵਨ, ਕੋਈ ਵੀ ਜਿਹੜਾ ਲੋੜਵੰਦ ਹੈ, ਉਹ ਸਾਡੇ ਪਾਸੋਂ ਆ ਕੇ ਜਿਹੜਾ ਹੈ ਉਹ ਕੂਪਨ ਪ੍ਰਾਪਤ ਕਰ ਸਕਦਾ।
ਜਿਹੜਾ ਖੂਨਦਾਨ ਕੈਂਪ ਅੱਜ ਸਮਰਪਿਤ ਹੈਗਾ ਵਾ, ਕਿਵੇਂ ਦੇਖਦੇ ਇਹਨੂੰ ਤੇ ਕੀ ਕਹਿਣਾ ਚਾਹੁੰਦੇ?
ਇਹ ਸਾਡੇ ਜਿਹੜੇ ਆਪਣੇ ਸ਼ਹੀਦਾਂ ਦਾ ਅੱਜ ਸਮਰਪਿਤ ਹੈ, 22ਵਾਂ ਖੂਨਦਾਨ ਕੈਂਪ ਹੈ ਸਾਡਾ ਲਾਈਫ ਲਾਈਨ ਫਾਊਂਡੇਸ਼ਨ ਦਾ। ਸਾਡੀ ਟੀਮ ਬਹੁਤ ਹੀ ਵਧੀਆ ਹੈ। ਐਤਕੀ ਆਪਾਂ ਬਲੱਡ ਡੋਨੇਸ਼ਨ ਕੈਂਪ ਦੇ ਨਾਲ ਨਾਲ ਅੱਖਾਂ ਦਾ ਵੀ ਲਾਇਆ ਕੈਂਪ, ਦੰਦਾਂ ਦਾ ਵੀ ਲਾਇਆ, ਔਰਤਾਂ ਦੇ ਡਾਕਟਰ, ਬੱਸੀ ਡਾਕਟਰ ਵੀ ਆਏ ਇੱਥੇ ਅਤੇ ਪੰਜ ਪੰਜ ਟੀਮਾਂ ਆਈਆਂ ਆਪਣੀਆਂ ਇੱਥੇ ਬਲੱਡ ਡੋਨੇਟ ਕਰਨ ਲਈ। ਇਸ ਟਾਈਮ ਸਾਡਾ 250 ਤੋਂ ਪਲੱਸ ਮੈਂਬਰ ਬਲੱਡ ਡੋਨੇਟ ਕਰ ਚੁੱਕਾ ਹੈ।
ਤੇ ਮੈਸੇਜ ਕੀ ਹੈ ਇਸ ਕੈਂਪ ਦੇ ਉੱਤੋਂ, ਜਿਹੜਾ ਬਹੁਤ ਸਾਰਾ ਯੂਥ ਹੈਗਾ?
ਸਾਡੇ ਲਈ ਤਾਂ ਇਹ ਮੈਸੇਜ ਹੈ ਸਾਰੀ ਅੱਜ ਦੇ ਯੁਵਾ ਨੂੰ ਕਿ ਸਭ ਨੂੰ ਨਸ਼ਾ ਪੱਤਾ ਛੱਡ ਕੇ ਬਲੱਡ ਵਾਲੇ ਪਾਸੇ ਆਉਣ। ਜਦੋਂ ਇਹ ਬਲੱਡ ਦੀ ਜ਼ਰੂਰਤ ਪੈਂਦੀ ਹੈ ਕਿਸੇ ਵੀ ਵਿਅਕਤੀ ਨੂੰ, ਉਸ ਟਾਈਮ ਪਤਾ ਚੱਲਦਾ ਬਲੱਡ ਦੀ ਕੀ ਕੀਮਤ ਹੈ।
ਸਵੇਰ ਦੇ ਕਿੰਨੇ ਲੋਕ ਦੇ ਚੁੱਕੇ ਖੂਨ?
ਸਵੇਰ ਦੇ ਘੱਟੋ 250 ਬੰਦੇ ਬਲੱਡ ਡੋਨੇਟ ਕਰ ਚੁੱਕੇ ਜੀ।
ਕਿਹੜੇ ਹਸਪਤਾਲ ਤੋਂ ਟੀਮਾਂ ਪਹੁੰਚੀਆਂ ਅੱਜ ਇੱਥੇ?
ਇੱਥੇ ਦੀ ਪੰਜ ਟੀਮਾਂ ਆਈਆਂ ਜੀ। ਦੀਪ ਹਸਪੀਟਲ ਹੈ, DMC ਹੈ, ਬੱਸੀ ਹਸਪੀਟਲ ਹੈ, ਮੋਹਨਦਾਈ ਹਸਪੀਟਲ ਹੈ, ਰਘੁਨਾਥ ਹਸਪੀਟਲ ਹੈ ਜੀ।
ਬੱਸੀ, ਮੋਹਨ ਦਾ।
ਕਿੰਨੇ ਕੁ ਹੋ ਜਾਣਗੇ ਸ਼ਾਮ ਤੱਕ ਲੱਗਦਾ?
ਸ਼ਾਮ ਤੱਕ ਆਪਾਂ ਨੂੰ ਉਮੀਦ ਹੈ ਜੀ 400 ਪਲੱਸ ਹੋਣਗੇ ਜੀ।
ਇਹ ਕੈਂਪ ਇਵੇਂ ਚੱਲਦੇ ਰਹਿਣਗੇ ਅੱਗੇ ਜੀ?
ਹਾਂਜੀ, ਸਾਡੇ ਮੋਢੇ ਨਾਲ ਮੋਢੇ ਲਾਈਫ ਲਾਈਨ ਫਾਊਂਡੇਸ਼ਨ ਅਸੀਂ ਹਰ ਇੱਕ ਨਾਲ ਖੜ੍ਹੇ ਹਾਂ। ਸਾਡੇ ਮੈਂਬਰ ਨਾਲ ਸਾਡੇ ਨਾਲ ਜੁੜੇ ਜਾ ਰਹੇ ਹੈ। ਅਸੀਂ ਇਹਦੇ ਉਪਰਾਲਾ ਕਰਦੇ ਰਹਾਂਗੇ।
ਕਿੰਨੇ ਕੁ ਮੈਂਬਰਾਂ ਦੀ ਟੀਮ ਹੈਗੀ ਜਿਹੜੀ ਇਸ ਪ੍ਰੋਗਰਾਮ ਨੂੰ ਕਾਮਯਾਬ ਸਫਲ ਕਰ?
ਸਾਡੀ 200 ਕੁਛ ਮੈਂਬਰਾਂ ਦੀ ਟੀਮ ਹੈ ਜੀ ਇਹ।
ਕੀ ਯੂਥ ਨੂੰ ਕੀ ਕਹਿਣਾ ਚਾਹੁੰਦੇ, ਨਸ਼ਿਆਂ ਤੋਂ ਰਹਿਤ ਰਹਿ ਕੇ ਇੱਦਾਂ ਦੇ ਕੈਂਪਾਂ ਦੇ ਵਿੱਚ ਆ ਕੇ ਸਹਿਯੋਗ ਕਰਨ ਤੇ ਜੁੜਨ ਤੇ ਸੇਵਾ ਕਰਨ?
ਯੂਥ ਨੂੰ ਚਾਹੀਦਾ ਜੀ ਆ ਕੇ ਨਾਲ ਸੇਵਾ ਕਰਨੀ ਚਾਹੀਦੀ ਹੈ, ਬਲੱਡ ਡੋਨੇਟ ਕਰਨਾ। ਮੈਂ ਵੀ ਜੋ ਫਸਟ ਟਾਈਮ ਬਲੱਡ ਦਿੱਤਾ ਸੀ ਲਾਈਫ ਲਾਈਨ 'ਚ ਆ ਕੇ, ਫਿਰ ਮੈਂ ਇਹਦਾ ਮੈਂਬਰ ਬਣਿਆ ਲਾਈਫ ਲਾਈਨ ਦਾ ਅਤੇ ਮੈਨੂੰ ਪਤਾ ਚੱਲਿਆ ਕਿ ਕਿਸ ਵਕਤ ਕਿਸੇ ਦੇ ਕੰਮ ਆਉਂਦਾ ਹੈ।
ਅੱਛਾ ਜੀ,
ਜਦੋਂ ਬੰਦਾ ਬਹੁਤ ਲੋੜਵੰਦ ਹੁੰਦਾ, ਉਦੋਂ ਪਤਾ ਚੱਲਦਾ ਕਿ ਬਲੱਡ ਦੀ ਬਹੁਤ ਜ਼ਰੂਰਤ ਹੈ।
ਕਿਵੇਂ ਮਹਿਸੂਸ ਹੋਇਆ ਉਸ ਤੋਂ ਬਾਅਦ ਆ ਕੇ?
ਮਹਿਸੂਸ ਜੀ ਸਾਨੂੰ ਬਹੁਤ ਅੱਛਾ ਮਹਿਸੂਸ ਹੁੰਦਾ ਜੀ, ਆਪਾਂ ਅੱਛੇ ਕੰਮਾਂ ਨੂੰ ਜੁੜੇ ਹੋਏ ਹਾਂ।
ਓਕੇ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਧੰਨਵਾਦ। ਦੇ ਬਾਰੇ ਅੱਜ ਜਿਹੜਾ ਦਿੱਤਾ ਜਾ ਰਿਹਾ 22ਵਾਂ ਵਿਸ਼ਾਲ ਖੂਨਦਾਨ ਕੈਂਪ,
ਸਭ ਤੋਂ ਪਹਿਲੇ ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹੁਣ ਪੁੱਛੋ ਜੋ ਪੁੱਛਣਾ।
ਕੀ ਕਹਿਣਾ ਚਾਹੁੰਦੇ ਆ? ਅੱਜ ਦਾ ਜਿਹੜਾ ਮਹਾਨ ਖੂਨਦਾਨ ਕੈਂਪ 22ਵਾਂ ਲਗਾਇਆ ਜਾ ਰਿਹਾ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਸਾਰਾ ਕੁਝ ਪ੍ਰਭੂ ਕਰਾ ਰਿਹਾ ਹੈ, ਇਹਨਾਂ ਦੇ ਥਰੂ ਕਰਾ ਰਿਹਾ ਹੈ। ਜੇ ਇੱਦਾਂ ਹੋਰ ਜੁੜਦੇ ਰਹਿਣਗੇ, ਜੁੜਦੇ ਰਹਿਣਗੇ ਤੇ ਸਵਰਗ ਇੱਥੇ ਹੀ ਹੈ। ਬਾਕੀ ਜਿਹੜੇ ਪੰਜਾਬ ਦੇ ਲੋਕ ਨੇ, ਇਹ ਉੱਚਾ ਲਿਜਾਣਗੇ ਸਭ ਨੂੰ, ਮੇਰਾ ਮਨ ਇਹ ਕਹਿ ਰਿਹਾ। ਕਰਨ ਵਾਲਾ ਉੱਪਰ ਵਾਲਾ ਹੈ। ਕਿਉਂਕਿ ਇਹ ਜਿਹੜੀ ਸਿੱਖਿਆ ਨਾ, ਇਹ ਧਰਤੀ ਤੋਂ ਮਿਲ ਰਹੀ ਹੈ ਤੇ ਫੈਲੇ, ਜਗ੍ਹਾ ਜਗ੍ਹਾ ਫੈਲੇ, ਬਸ ਇਹੀ ਹੈ।
ਸਰ, ਦੇ ਉਪਰਾਲੇ ਨੂੰ ਕਿੱਦਾਂ ਦੇਖਦੇ ਆ?
ਹਾਂਜੀ,
ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ ਅੱਜ ਇਹਨਾਂ ਦਾ ਜਿਹੜਾ ਜੀ।
ਇਹ ਉਹਨਾਂ ਦੀ ਸ਼ਹਾਦਤ ਹੈ। ਜਿਹੜਾ ਸਾਡਾ ਇਸ ਟਾਈਮ ਵਜੂਦ ਹੈਗਾ, ਇਹ ਉਹਨਾਂ ਦੀ ਸ਼ਹਾਦਤ ਦੇ ਕਾਰਨ ਹੀ ਹੈ। ਉਹਨਾਂ ਦੀ ਸ਼ਹਾਦਤਾਂ ਨਾ ਹੁੰਦੀਆਂ, ਨਾ ਮੰਦਰ ਹੁੰਦੇ, ਨਾ ਗੁਰਦੁਆਰੇ ਹੁੰਦੇ, ਨਾ ਅਸੀਂ ਹੁੰਦੇ। ਮੇਰੇ ਹਿਸਾਬ ਨਾਲ ਇਹੀ ਹੈ। ਮੈਂ ਜਿੱਥੇ ਤੱਕ ਗਿਆਨ ਲਿਆ ਹੈ, ਸੁੰਦਰ ਨਾਲ ਕਥਾ ਥੋੜ੍ਹੀ ਬਹੁਤ ਸਮਝ ਆ ਜਾਂਦੀ ਹੈ, ਕਿਉਂਕਿ ਜ਼ਿਆਦਾ ਪੰਜਾਬੀ ਸਮਝ ਨਹੀਂ ਨਾ ਆਉਂਦੀ। ਜਿਹੜੇ ਗੁਰਬਾਣੀ ਦਾ ਆਉਂਦਾ ਨਾ, ਉਹਦੇ 'ਚ ਇਹੀ ਦੱਸਿਆ, ਉਹਨਾਂ ਨੇ ਸ਼ਹਾਦਤ ਦਿੱਤੀ ਹੈ, ਉਹਨਾਂ ਦੇ ਕਾਰਨ ਹੀ ਇਹ ਸਾਰਾ ਕੁਛ ਹੋ ਰਿਹਾ।
ਅੱਛਾ ਸਰ, ਪਹਿਲੇ ਵੀ ਪਹੁੰਚਦੇ ਰਹੇ ਹੋ ਖੂਨਦਾਨ ਕੈਂਪ 'ਚ? ਪਤਾ ਲੱਗਿਆ ਵੀ ਦੀਨਾਨਗਰ ਤੋਂ ਪਹੁੰਚੇ ਸਪੈਸ਼ਲ ਹਰ ਸਾਲ।
ਯਮੁਨਾ ਨਗਰ ਤੋਂ।
ਯਮੁਨਾ ਨਗਰ ਤੋਂ ਹਰ ਸਾਲ ਪਹੁੰਚਦੇ ਜੀ?
ਨਹੀਂ ਸਰ, ਮੇਰੀ ਦੂਜੀ ਵਾਰੀ ਹੈ ਮੇਰੇ ਹਿਸਾਬ ਨਾਲ, ਜਾਂ ਤੀਜੀ ਵਾਰੀ, ਮੈਨੂੰ ਧਿਆਨ ਨਹੀਂ।
ਅੱਛਾ, ਦੂਜੀ ਵਾਰ ਹੈ। ਅੱਛਾ, ਉਪਰਾਲਾ ਇਹਨਾਂ ਦਾ ਕਿਵੇਂ ਲੱਗਦਾ ਤੁਹਾਨੂੰ, ਜਿਹੜਾ ਨੌਜਵਾਨਾਂ ਨੂੰ ਚੰਗੀ ਸੇਧ ਦੇਵੇ ਤੇ ਸਹੀ ਰਸਤੇ 'ਤੇ ਲੈ ਕੇ ਆਵੇ, ਸਮਾਜ ਦੇ ਵਿੱਚ ਸੇਵਾ ਕਰ ਰਹੇ ਨੇ?
ਬਹੁਤ ਤੇ ਉਹਦੇ ਕਰਕੇ ਹੀ ਹੈ ਨਾ ਸਾਰਾ ਕੁਝ। ਮੈਂ ਤਾਂ ਕਹਿੰਦਾ, ਜਿਵੇਂ ਕਹਿੰਦੇ ਨਾ, ਇੱਕ ਚੀਜ਼ ਨੂੰ ਜਿੱਥੇ ਬੀਜੋ ਉੱਥੇ ਉਹ ਚੀਜ਼ ਉੱਗਦੀ ਹੈ। ਮੈਂ ਇਹਦਾ ਸਮਰਥਨ ਨਹੀਂ ਕਰਦਾ। ਮੈਂ ਕਿਹਾ ਜਿੱਥੇ ਜਿੱਥੇ ਬੀਜੋਗੇ ਉੱਥੇ ਉੱਥੇ ਉੱਗੇਗੀ। ਇਹ ਚੀਜ਼ਾਂ ਸਾਰੀ ਜਗ੍ਹਾ ਉੱਗਣੀਆਂ ਚਾਹੀਦੀਆਂ। ਜੋ ਇੱਥੇ ਹੋ ਰਿਹਾ ਨਾ, ਇਹ ਸਾਰੀ ਜਗ੍ਹਾ 'ਤੇ ਹੋਏ।
ਅੱਛਾ, ਜਿੰਨੇ ਦਰਸ਼ਕ ਦੇਖ ਰਹੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਆਪਣੇ ਵੱਲੋਂ ਤੁਸੀਂ, ਕੀ ਮੈਸੇਜ ਆ?
ਬਾਬੇ ਦਾ ਨਾਮ ਲਈ ਜਾਓ, ਵਿਚਾਰ ਬੁਰੇ ਗੰਦੇ ਆਉਂਦੇ ਨੇ, ਬੁਰੇ ਇੱਧਰ ਇੱਧਰੋਂ ਕੱਢੀ ਜਾਓ, ਚੰਗੇ ਚੰਗੇ ਲਈ ਜਾਓ।
ਕਿਆ ਬਾਤ ਹੈ।
ਠੀਕ ਹੈ।